ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਬੇਟਾ ਹੁਣ ਟੈਸਟ ਨੰਬਰ ਇੱਕ ਸੌ ਤੇਈ ਚਾਰ ਬਟਾ ਦਸ ਭਾਗ ਮਾਨਸਿਕ ਯੋਗਤਾ ਦਾ ਉਹ ਕਰਦੇ ਪਏ ਹਾਂ। ਤੁਹਾਨੂੰ ਦੱਸਿਆ ਸੀ ਅੱਗੇ ਵੀ ਵੀ ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ, ਚਾਰ ਇਸ ਤਰ੍ਹਾਂ ਦੇ ਸਵਾਲ ਆ ਜਿਹੜੇ ਪੱਕੇ ਪੇਪਰ ਦੇ ਵਿੱਚ ਬੇਟਾ ਆਉਣੇ ਆ। ਤੁਹਾਨੂੰ ਧਿਆਨ ਦੇ ਨਾਲ ਦੇਖ ਲਓ। ਇਹਦੇ ਵਿੱਚ ਬੇਟਾ ਤੁਹਾਨੂੰ ਦੱਸਿਆ ਸੀ ਵੀ ਆਹ ਜਿਹੜੇ ਹੈਗੇ ਆ ਉੱਪਰ ਕੁਐਸਚਨ ਆਨਸਰ ਜਿਹੜਾ ਚਿੱਤਰ ਦਿੱਤਾ ਹੁੰਦਾ, ਜਿਹਦੇ ਵਿੱਚ ਬੇਟਾ ਇੱਕ ਖਾਨਾ ਜਿਹੜਾ ਖਾਲੀ ਛੱਡਿਆ ਹੁੰਦਾ, ਜਾਂ ਲੜੀ 'ਚ ਹੁੰਦੇ ਜਾਂ ਪਹਿਲੇ ਦਾ ਦੂਜੇ ਨਾਲ, ਤੀਜੇ ਦਾ ਚੌਥੇ ਨਾਲ ਸੰਬੰਧ ਹੁੰਦਾ। ਇਹ ਅਸੀਂ ਆਪਣੇ ਹਿਸਾਬ ਦੇ ਨਾਲ ਦੇਖਣਾ। ਆਪਾਂ ਦੇਖੀਏ ਬੇਟਾ ਇਹ ਆਕ੍ਰਿਤੀ ਕਿਵੇਂ ਚੱਲਦੀ ਪਈ। ਜਦੋਂ ਬੇਟਾ ਆਕ੍ਰਿਤੀ ਨੂੰ ਧਿਆਨ ਦੇ ਨਾਲ ਸਟੱਡੀ ਕਰਦੇ ਹਾਂ ਤੇ ਇਹ ਧਿਆਨ ਨਾਲ ਦੇਖੋ, ਆਹ ਜਿਹੜਾ ਹੈਗਾ ਗੁਣਾ ਦਾ ਨਿਸ਼ਾਨ ਇੱਕ ਵਾਰੀ ਇੱਧਰ ਜਾਂਦਾ, ਇੱਕ ਵਾਰੀ ਥੱਲੇ ਆ ਜਾਂਦਾ। ਗੁਣਾ ਦਾ ਨਿਸ਼ਾਨ ਇੱਧਰੋਂ ਐ ਨੂੰ ਮੂਵ ਕਰੀ ਜਾਂਦਾ ਪਿਆ, ਠੀਕ ਹੈ। ਆ ਜ਼ੀਰੋ ਤੇ ਟ੍ਰਾਇੰਗਲ ਆ ਜਿਹੜੀ, ਇਹ ਇੱਕ ਵਾਰੀ ਐ ਨੂੰ, ਇੱਕ ਵਾਰੀ ਫੇਰ ਐ ਨੂੰ, ਇਹ ਉੱਪਰ ਥੱਲੇ ਇੱਕ ਦੂਜੇ ਨਾਲ ਜਗ੍ਹਾ ਬਦਲੀ ਜਾਂਦੇ ਪਏ। ਇਸੇ ਤਰ੍ਹਾਂ ਚੌਥੇ ਸਟੈਪ 'ਚ ਗੁਣਾ ਦਾ ਨਿਸ਼ਾਨ ਇੱਥੇ ਆ ਜਾਊਗਾ, ਟ੍ਰਾਇੰਗਲ ਇੱਥੇ ਆ ਜਾਊ, ਜ਼ੀਰੋ ਇੱਥੇ ਚਲੀ ਜਾਊਗੀ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਇਹਦਾ ਜਿਹੜਾ ਬੇਟਾ ਇਹਦਾ ਦੇਖਦੇ ਹਾਂ ਪਾਰਟ ਬੀ ਨੂੰ ਧਿਆਨ ਦੇ ਨਾਲ ਦੇਖੋ। ਬੀ ਪਾਰਟ ਦੇ ਵਿੱਚ ਬੇਟਾ ਆਹ ਗੁਣਾ ਇੱਥੇ ਚਲੀ ਗਈ, ਜ਼ੀਰੋ ਇੱਥੇ, ਜ਼ੀਰੋ ਇੱਥੋਂ ਇੱਥੇ ਆ ਗਈ, ਟ੍ਰਾਇੰਗਲ ਇੱਥੇ ਚਲੀ ਗਈ। ਤਾਂ ਬੀ ਪਾਰਟ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦਾ ਪਿਆ, ਇਸ ਕਰਕੇ ਬੀ ਪਾਰਟ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਇਸੇ ਇਹਦਾ ਸਵਾਲ ਨੰਬਰ ਬਾਈ। ਸਵਾਲ ਨੰਬਰ ਬਾਈ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਆਹ ਬੇਟਾ ਬਣੀ ਹੋਈ ਹੈ ਵੀ, ਠੀਕ ਹੈ, ਇੱਕ ਤਰ੍ਹਾਂ ਦੀ ਆਕ੍ਰਿਤੀ, ਦੋ ਲਾਈਨਾਂ ਜੋੜ ਕੇ ਅੱਗੇ ਇੱਕ ਵੀ ਨਾਲ ਹੋਰ ਜੋੜਤੀ, ਵੀ ਵਰਗੀ ਆਕ੍ਰਿਤੀ। ਉਦੋਂ ਅੱਗੇ ਤਿੰਨ ਹੋ ਗਈਆਂ, ਇਦੋਂ ਅੱਗੇ ਬੇਟਾ ਚਾਰ ਹੋ ਜਾਣਗੀਆਂ, ਇੱਕ, ਦੋ, ਤਿੰਨ ਤੇ ਚਾਰ। ਇਹ ਤਾਂ ਸਿੰਪਲ ਹੈਗਾ ਆ। ਤਾਂ ਬੀ ਵਨ ਆਕ੍ਰਿਤੀ ਹੈ ਜਿਹੜੀ ਉਹ ਰਾਈਟ ਆਨਸਰ ਆਉਂਦੀ ਪਈ ਹੈ। ਬੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਈ। ਸਵਾਲ ਨੰਬਰ ਤੇਈ ਦੇ ਵਿੱਚ ਬੇਟਾ ਇਹ ਆਕ੍ਰਿਤੀ ਇੱਕ ਖਾਸ ਢੰਗ ਨਾਲ ਚੱਲਦੀ ਵੀ ਆਈ ਪੀ ਓ ਜ਼ੈਡ, ਤੇ ਪੀ ਤੇ ਉਹਨਾਂ ਨੂੰ ਡਾਰਕ ਕੀਤਾ। ਅਗਲੇ ਸਟੈਪ 'ਚ ਬੇਟਾ ਆਈ ਹੈ ਜਿਹੜਾ ਸਭ ਤੋਂ ਇੱਧਰ ਨੂੰ ਚਲਾ ਗਿਆ, ਬਾਕੀ ਆਕ੍ਰਿਤੀਆਂ ਜਿਹੜੀਆਂ ਐ ਨੂੰ ਆ ਗਈਆਂ, ਪੀ ਤੇ ਓ, ਠੀਕ ਹੈ। ਇਦੂ ਅਗਲੇ ਸਟੈਪ 'ਚ ਪੀ ਸਭ ਤੋਂ ਉੱਪਰ ਪਰਾਂ ਨੂੰ ਚਲਾ ਗਿਆ, ਬਾਕੀ ਆਕ੍ਰਿਤੀਆਂ ਐ ਨੂੰ ਸਰਕ ਗਈਆਂ। ਇਦੂ ਅਗਲੇ ਸਟੈਪ 'ਚ ਬੇਟਾ ਪੀ ਸਭ ਆ ਓ ਸਭ ਤੋਂ ਇੱਧਰ ਨੂੰ ਚੱਲ ਜੂਗਾ, ਮਤਲਬ ਇਸ ਤਰ੍ਹਾਂ ਸਰਕਲ ਘੁੰਮ ਰਿਹਾ, ਤਾਂ ਇਹ ਜ਼ੈਡ ਆਈ ਪੀ ਓ ਇਹਦਾ ਉੱਤਰ ਆਊਗਾ। ਅਸੀਂ ਦੇਖਦੇ ਹਾਂ ਜ਼ੈਡ ਆਈ ਪੀ ਓ, ਆ ਡੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ ਬੇਟਾ, ਉਹ ਸਭ ਤੋਂ ਇੱਧਰ ਆ ਗਿਆ ਸੀ, ਜ਼ੈਡ ਆਈ ਪੀ ਓ, ਤਾਂ ਡੀ ਵਨ ਆ ਜਿਹੜਾ ਇਹਦਾ ਰਾਈਟ ਆਨਸਰ ਬਣਦਾ ਪਿਆ। ਅਸੀਂ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਵੀ। ਸਵਾਲ ਨੰਬਰ ਚੌਵੀ ਨੂੰ ਧਿਆਨ ਨਾਲ ਦੇਖੋ। ਇਹ ਵਿਸ਼ੇਸ਼ ਪ੍ਰਕਾਰ ਦੀ ਆਕ੍ਰਿਤੀ ਬਣੀ ਹੋਈ ਹੈ। ਦੂਜੀ ਆਕ੍ਰਿਤੀ 'ਚ ਆ ਇੱਕ ਡਿਜ਼ਾਈਨ ਹੋਰ ਵਧਾ ਦਿੰਦਾ, ਤੀਜੀ ਆਕ੍ਰਿਤੀ 'ਚ ਇੱਕ ਡਿਜ਼ਾਈਨ ਹੋਰ ਵਧਾ ਦਿੰਦਾ, ਜ਼ੀਰੋ ਤੇ ਅੰਦਰ ਜ਼ੀਰੋ ਜਿਹੜੀ ਵਧਾ ਦਿੰਦਾ। ਚੌਥੀ ਆਕ੍ਰਿਤੀ 'ਚ ਬੇਟਾ ਇੱਥੇ ਇੱਕ ਹੋਰ ਵਧਾ ਦੂਗਾ, ਠੀਕ ਹੈ, ਇੱਥੇ ਆ ਚਾਰ ਹੋ ਜਾਣਗੀਆਂ। ਤਾਂ ਸਿੰਪਲ ਸਵਾਲ ਹੈਗਾ, ਸੀ ਵਨ ਆਕ੍ਰਿਤੀ ਹੈ ਜਿਹੜੀ ਰਾਈਟ ਆਨਸਰ ਬਣਦੀ ਪਈ ਹੈ ਸਾਡਾ। ਸੀ ਵਨ ਨੂੰ as a right answer tick ਕਰ ਦੇਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ। ਸਵਾਲ ਨੰਬਰ ਪੱਚੀ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ ਆਹ ਬੇਟਾ ਇੱਕ ਟ੍ਰਾਇੰਗਲ ਬਣੀ ਆ, ਇੱਕ ਰੇਖਾ ਇਹਦੇ ਨਾਲ ਆ ਡਿਜ਼ਾਈਨ ਦੇ ਵਿੱਚ। ਇੱਥੇ ਟ੍ਰਾਇੰਗਲ ਐ ਨੂੰ ਸਰਕ ਗਈ ਆ, ਰੇਖਾਵਾਂ ਦੋ ਹੋ ਗਈਆਂ। ਇੱਥੇ ਟ੍ਰਾਇੰਗਲ ਹੋਰ ਐ ਨੂੰ ਸਰਕ ਗਈ ਆ, ਰੇਖਾਵਾਂ ਤਿੰਨ ਹੋ ਗਈਆਂ ਖੜੇ ਦਾ। ਅੱਗੇ ਬੇਟਾ ਟ੍ਰਾਇੰਗਲ ਥੋੜੀ ਜਿਹੀ ਹੋਰ ਪਰਾਂ ਹੋ ਜੂ ਤੇ ਇਹ ਰੇਖਾਵਾਂ ਚਾਰ ਹੋ ਜਾਣਗੀਆਂ। ਤੇ ਆਹ ਬੇਟਾ ਬੀ ਵਨ ਆਕ੍ਰਿਤੀ ਦੇਖੋ, ਟ੍ਰਾਇੰਗਲ ਥੋੜੀ ਜਿਹੀ ਹੋਰ ਹੋ, ਇੱਕ, ਦੋ, ਤਿੰਨ ਤੇ ਚਾਰ ਖੜੇ ਦਾ ਰੇਖਾਵਾਂ ਹੋ ਗਈਆਂ। ਇਸ ਕਰਕੇ ਬੀ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਬੀ। ਸਵਾਲ ਨੰਬਰ ਛੱਬੀ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ ਸਵਾਲ ਨੰਬਰ ਛੱਬੀ ਦੇ ਵਿੱਚ ਬੇਟਾ ਆ ਇੱਕ ਰੇਖਾ ਲੇਟਵੇਂ ਦਾ ਤੇ ਇਧਰਲੇ ਪਾਸੇ ਇੱਕ ਆ ਜਿਹੜੇ ਰੇਖਾ ਛੋਟੀ ਜਿਹੀ ਟੇਢੀ ਲਾਈ ਆ, ਉਦੋਂ ਬਾਅਦ 'ਚ ਇੱਕ ਰੇਖਾ ਹੋਰ ਲਾਤੀ। ਠੀਕ ਹੈ। ਫਿਰ ਬੇਟਾ ਉੱਪਰਲੇ ਪਾਸੇ ਇੱਕ ਰੇਖਾ ਆ ਛੋਟੀ ਜਿਹੀ ਰੇਖਾ ਇੱਧਰ ਨੂੰ ਲਾਤੀ, ਇੱਧਰੋਂ ਅਗਲੇ ਸਟੈਪ 'ਚ ਇੱਕ ਰੇਖਾ ਇੱਧਰ ਨੂੰ ਹੋਰ ਲਾ ਦੇਣਗੇ ਤੇ ਡਿਜ਼ਾਈਨ ਪੂਰਾ ਹੋ ਜਾਊਗਾ। ਤਾਂ ਡੀ ਵਨ ਆਕ੍ਰਿਤੀ ਹੈ ਜਿਹੜੀ ਸਾਡਾ ਰਾਈਟ ਆਨਸਰ ਬਣਦੀ ਪਈ ਹੈ। ਡੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਸਤਾਈ। ਪ੍ਰਸ਼ਨ ਨੰਬਰ ਸਤਾਈ 'ਚ ਧਿਆਨ ਨਾਲ ਦੇਖੋ ਬੇਟਾ, ਆ ਇੱਕ ਵਿਸ਼ੇਸ਼ ਪ੍ਰਕਾਰ ਦਾ ਡਿਜ਼ਾਈਨ ਹੈਗਾ। ਚੱਕਰ ਦੇ ਵਿੱਚ ਦੋ ਵਤਰਾਂ ਬਣੀਆਂ ਜਾਂ ਕਹ ਲਓ ਦੋ ਵਿਆਸ ਹੈ ਇੱਕ ਤਰ੍ਹਾਂ ਦੇ। ਆ ਇੱਥੇ ਬੇਟਾ ਡਾਟ ਵਾਲੀ ਜ਼ੀਰੋ ਲਾਈ ਹੋਈ ਹੈ, ਇਹਦੇ ਥੱਲੇ ਫਿਰ ਖਾਲੀ ਜ਼ੀਰੋ ਆ ਬਣਾ ਦਿੱਤੀ ਗਈ। ਠੀਕ ਹੈ। ਫਿਰ ਬੇਟਾ ਅਗਲੇ ਸਟੈਪ 'ਚ ਇੱਥੇ ਡਾਟ ਵਾਲੀ ਜ਼ੀਰੋ ਬਣਾਤੀ ਗਈ, ਠੀਕ ਹੈ, ਜਾਂ ਫਿਲ ਕੀਤੀ ਹੋਈ ਜ਼ੀਰੋ, ਇਹਦੇ ਸਾਹਮਣੇ ਫਿਰ ਅਗਲੇ ਸਟੈਪ 'ਚ ਖਾਲੀ ਜ਼ੀਰੋ ਬਣਾ ਦਿੱਤੀ ਜਾਊਗੀ। ਤਾਂ ਬੇਟਾ ਏ ਵਨ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ ਸਤਾਈ ਨੰਬਰ ਦੇ ਵਿੱਚ। ਤਾਂ ਏ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਈ। ਸਵਾਲ ਨੰਬਰ ਅਠਾਈ ਦੇ ਵਿੱਚ ਧਿਆਨ ਨਾਲ ਦੇਖੋ, ਆ ਬੇਟਾ ਆ ਵਰਗ ਬਣਿਆ, ਵਰਗ ਦੇ ਵਿੱਚ ਆ ਦੋ ਕਰਨ ਬਣੇ ਹੋਏ ਆ, ਇੱਕ ਵਿਸ਼ੇਸ਼ ਡਿਜ਼ਾਈਨ ਆ। ਦੋਵੇਂ ਆ ਡਾਟ ਵਾਲੀ ਜ਼ੀਰੋ ਤੇ ਦੂਜੀ ਜ਼ੀਰੋ, ਇਹ ਬੇਟਾ ਇੱਥੋਂ ਆ ਇਸ ਘਰ ਆ ਜਾਂਦੀਆਂ, ਘਰ ਬਦਲਦੀਆਂ ਪਈਆਂ ਕਲੌਕ ਵਾਈਜ਼। ਇਦੋਂ ਅਗਲੇ ਸਟੈਪ 'ਚ ਇੱਥੇ ਆ ਗਈਆਂ, ਇਦੋਂ ਅਗਲੇ ਸਟੈਪ 'ਚ ਇਹ ਇੱਥੇ ਚਲੀਆਂ ਜਾਣਗੀਆਂ। ਠੀਕ ਹੈ ਬੇਟਾ। ਤਾਂ ਆ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਬੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਆ ਦੋਵੇਂ ਜ਼ੀਰੋਆਂ ਜਿਹੜੀਆਂ, ਇੱਕ ਫਿਲ ਹੋਈ ਜ਼ੀਰੋ ਆ, ਇੱਕ ਸਿੰਪਲ ਜ਼ੀਰੋ ਹੈਗੀ ਆ, ਇਹ ਇੱਥੇ ਆ ਗਈਆਂ ਘਰ ਬਦਲ ਕੇ, ਕਲੌਕ ਵਾਈਜ਼ ਇਸ ਤਰ੍ਹਾਂ ਚੱਲਦੀਆਂ ਪਈਆਂ। ਤਾਂ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਉਨੱਤੀ। ਪ੍ਰਸ਼ਨ ਨੰਬਰ ਉਨੱਤੀ ਦੇ ਵਿੱਚ ਕਹਿੰਦਾ ਆ ਬੇਟਾ ਵਿਸ਼ੇਸ਼ ਆਕ੍ਰਿਤੀ ਬਣੀ ਹੋਈ ਹੈ। ਠੀਕ ਹੈ। ਤਾਂ ਇਹਦੇ ਵਿੱਚ ਧਿਆਨ ਨਾਲ ਦੇਖੋ, ਅਗਲੇ ਘਰ ਦੇ ਵਿੱਚ ਆ ਜ਼ੀਰੋ ਇੱਥੇ ਇੱਕ ਵੱਧ ਗਈ, ਇਦੋਂ ਅਗਲੇ ਘਰ 'ਚ ਇੱਕ ਜ਼ੀਰੋ ਹੋਰ ਵੱਧ ਗਈ, ਆਕ੍ਰਿਤੀ ਸੇਮ ਹੀ ਆ। ਠੀਕ ਹੈ। ਤਾਂ ਇਹ ਇੱਕ ਆ ਵੱਧ ਗਿਆ ਬੇਟਾ, ਤੇ ਦੂਜੇ ਘਰ ਦੇ ਵਿੱਚ ਬੇਟਾ ਨਾਲ ਦੀ ਨਾਲ ਉਹ ਜ਼ੀਰੋ ਤੋਂ ਅਗਲਾ ਆ ਰੇਖਾ ਵੀ ਵਧਾਉਂਦਾ ਪਿਆ ਹੈ, ਠੀਕ ਹੈ। ਉਦੋਂ ਅਗਲੇ ਘਰ ਦੇ ਵਿੱਚ ਜ਼ੀਰੋ ਇੱਥੇ ਬਣ ਗਈ, ਇਹਦੇ ਨਾਲ ਪੈਰਲਲ ਆ ਰੇਖਾ ਵੀ ਵਧਾਤੀ ਥੱਲੇ। ਇਦੋਂ ਅਗਲੇ ਸਟੈਪ 'ਚ ਜ਼ੀਰੋ ਇੱਥੇ ਆ ਜੂ ਤੇ ਆਹ ਰੇਖਾ ਵੀ ਇੱਥੇ ਵੱਧ ਜਾਊਗੀ। ਪ੍ਰੋਪਰ ਡਿਜ਼ਾਈਨ ਹੈ ਜਿਹੜਾ ਵੀ ਪੂਰਾ ਹੋ ਜਾਊਗਾ। ਤਾਂ ਬੇਟਾ ਆਹ ਬੀ ਵਨ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਬੀ ਵਨ ਆਕ੍ਰਿਤੀ ਦੇ ਵਿੱਚ ਪਰ ਬੇਟਾ ਇਹਦੇ ਮੂੰਹ ਜਿਹੜੇ ਉਲਟ ਪਾਸੇ ਨੂੰ ਹੋ ਗਏ। ਏ ਵਨ ਆਕ੍ਰਿਤੀ ਨੂੰ ਅਸੀਂ ਜਦੋਂ ਧਿਆਨ ਨਾਲ ਦੇਖਦੇ ਹਾਂ ਤਾਂ ਏ ਵਨ ਆਕ੍ਰਿਤੀ ਦੇ ਮੂੰਹ ਉਸੇ ਤਰ੍ਹਾਂ ਹੀ ਹੈਗੇ ਆ ਪਰਲੇ ਪਾਸੇ ਨੂੰ, ਜਿਵੇਂ ਉਹ ਡਿਜ਼ਾਈਨ ਦੇ ਵਿੱਚ ਹੈਗੇ ਆ, ਇਧਰੋਂ ਇੱਧਰ ਨੂੰ, ਇਧਰੋਂ ਇੱਧਰ ਨੂੰ। ਇੱਥੇ ਆ ਜ਼ੀਰੋ ਵਧੀ ਤੇ ਇੱਥੇ ਵੀ ਡਿਜ਼ਾਈਨ ਪੂਰਾ ਕਰ ਦਿੱਤਾ ਗਿਆ। ਇਸ ਕਰਕੇ ਏ ਵਨ ਆਕ੍ਰਿਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੀਹ। ਸਵਾਲ ਨੰਬਰ ਤੀਹ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਆ ਬੇਟਾ ਇੱਕ ਵਿਸ਼ੇਸ਼ ਡਿਜ਼ਾਈਨ ਬਣਿਆ ਹੋਇਆ। ਅਗਲੇ ਸਟੈਪ ਦੇ ਵਿੱਚ ਆ ਜਿਹੜਾ ਡਾਰਕ ਵਾਲਾ ਹੈਗਾ ਫਿਲ ਕੀਤੀ ਹੋਈ ਜ਼ੀਰੋ, ਉਹ ਇੱਥੇ ਵੀ ਆ ਜਾਂਦੀ, ਇਹਨੂੰ ਵੀ ਫਿਲਿੰਗ ਕਰ ਦਿੱਤੀ ਜਾਂਦੀ ਹੈ। ਇਦੋਂ ਅਗਲੇ ਸਟੈਪ 'ਚ ਆਹ ਫਿਲਿੰਗ ਕਰ ਦਿੱਤੀ ਗਈ। ਇਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਅਗਲੀ ਵੀ ਫਿਲਿੰਗ ਕਰ ਦਿੱਤੀ ਜਾਊਗੀ, ਠੀਕ ਹੈ। ਆ ਵੀ ਚੌਥੀ ਵੀ ਫਿਲਿੰਗ ਹੋ ਜੂਗੀ। ਤਾਂ ਬੇਟਾ ਏ ਵਨ ਆਕ੍ਰਿਤੀ ਧਿਆਨ ਨਾਲ ਦੇਖੋ, ਇਹਦੇ 'ਚ ਚਾਰੇ ਜ਼ੀਰੋਆਂ ਫਿਲਿੰਗ ਹੋ ਫਿਲ ਹੋ ਗਈਆਂ। ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇਕੱਤੀ। ਸਵਾਲ ਨੰਬਰ ਇਕੱਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਕੀ ਹੁੰਦਾ ਵੀ ਆਹ ਬੇਟਾ ਜਦੋਂ ਅਸੀਂ ਆਕ੍ਰਿਤੀ ਨੂੰ ਧਿਆਨ ਨਾਲ ਸਟੱਡੀ ਕਰਦੇ ਹਾਂ, ਆਹ ਆਕ੍ਰਿਤੀ ਹੈ ਜਿਹੜੀ ਘੜੀ ਦੀ ਦਿਸ਼ਾ ਦੇ ਉਲਟ ਮੁੜ ਰਹੀ ਹੈ ਤੇ ਨਾਲ ਦੀ ਨਾਲ ਆਹ ਇੱਕ ਇੱਕ ਰੇਖਾ ਤੇ ਨਾਲ ਉਹਦੇ ਉਹ ਜ਼ੀਰੋ ਜਿਹੜੀ ਆ ਉਹ ਐਡ ਹੋ ਰਹੀ ਆ। ਆਹ ਦੇਖੋ, ਆ ਇੱਥੋਂ ਐ ਨੂੰ ਮੁੜ ਗਈ, ਇੱਥੇ ਡਿਜ਼ਾਈਨ ਪੂਰਾ ਹੋ ਗਿਆ, ਠੀਕ ਹੈ। ਇੱਥੋਂ ਫਿਰ ਇਹ ਐ ਨੂੰ ਮੁੜ ਗਈ, ਇੱਥੇ ਫਿਰ ਆਹ ਡਿਜ਼ਾਈਨ ਆ ਜਿਹੜਾ ਪੂਰਾ ਹੋ ਗਿਆ, ਠੀਕ। ਇੱਥੋਂ ਫਿਰ ਇਹ ਬੇਟਾ ਐ ਨੂੰ ਮੁੜ ਜੂਗੀ ਤੇ ਇੱਥੇ ਫਿਰ ਆਹ ਡਿਜ਼ਾਈਨ ਆ ਜਿਹੜਾ ਪੂਰਾ ਹੋ ਜਾਊਗਾ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਇਹਦੇ ਵਿੱਚ ਦੇਖੋ ਕਿੱਥੇ ਆਹ ਡਿਜ਼ਾਈਨ, ਆਹ ਤਿੰਨੇ ਜ਼ੀਰੋਆਂ ਫਿਲ ਤੇ ਇਧਰਲੇ ਪਾਸੇ ਨੂੰ ਆਹ ਚੀਜ਼ ਹੈ ਜਿਹੜੀ ਰੇਖਾ ਹੋਊਗੀ, ਡਿਜ਼ਾਈਨ ਬਣਿਆ ਹੋਊਗਾ। ਤਾਂ ਏ ਵਨ ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਆਹ ਦੇਖੋ ਇੱਥੇ ਡਿਜ਼ਾਈਨ ਪੂਰਾ ਹੋ ਗਿਆ, ਆਹ ਰੇਖਾ ਆਹ ਰੇਖਾ ਜਿਹੜੀ ਹੈਗੀ ਆ ਉਸੇ ਤਰ੍ਹਾਂ ਹੀ ਐਂਟੀ ਕਲੋਕਵਾਈਜ਼ ਅੱਗੇ ਚੱਲ ਪਈ। ਤਾਂ ਇਹ ਆਕ੍ਰਿਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਸ ਟੈਸਟ ਦਾ ਆਖਰੀ ਸਵਾਲ, ਸਵਾਲ ਨੰਬਰ ਇਕੱਤੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।